ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾ, ਤਿੰਨ ਝੋਟੀਆਂ ਆਈਆਂ ਨੇਗੀਆਂ ਤੇ ਹਨਾ, ਜੇ ਕਿਸੇ ਵੀ ਲੋੜ ਆ ਆਪਣਾ ਕੰਟੈਕਟ ਕਰ ਸਕਦਾ। ਪਚਾਸੀ ਦੋ ਛਿਆਸੀ ਇਕਾਨਵੇਂ ਤਿੰਨ ਸੌ ਪੈਂਹਠ ਦਾ ਨੰਬਰ ਆ ਵੀਰੇ। ਆਹ ਦੂਜੇ ਸੂਏ ਸੂਈ ਹੈਗੀ, ਇਹਦੇ ਮਾਂਗਰ ਕੱਟੀ ਆ, ਇਹਦੇ ਮਾਂਗਰ ਕੱਟੀ ਆ ਜੀ ਤੇ ਦੁੱਧ ਦੇ ਦੂਗੀ ਤੇਰਾਂ ਲੀਟਰ। ਤੇ ਹੁਣ ਦਸ ਲੀਟਰ ਦੁੱਧ ਐਨ ਤਿਆਰ ਆ। ਅੱਜ ਇਹਨੂੰ ਚੌਥਾ ਦਿਨ ਹੋਇਆ ਸੂਈ ਨੂੰ, ਚੌਥਾ ਤੇ ਪੰਜਵਾਂ ਦਿਨ ਬਸ। ਤੇ ਧਾਰ ਧੂਰ ਦੀ ਆਪਣੀ ਗਾਰੰਟੀ ਆ ਐਨ। ਤੇ ਇਹ ਤੀਜੇ ਸੂਆ ਬਾਈ ਤੇ ਇਹ ਕੱਲ ਸੂਈ ਹੈਗੀ, ਅੱਠ ਲੀਟਰ ਦਾ ਬਹੁਤ ਬਹੁਤ ਤਿਆਰ ਹੈਗਾ। ਇਹ ਆਲੇ ਚੌਦਾਂ ਕਹਿ ਕੇ ਦਿੱਤੀ ਆ, ਇਹਦੇ ਮਾਰ ਕੱਟਾ ਗਾ ਤੇ ਇਹ ਤੇਰਾਂ ਲੀਟਰ ਇਹਦਾ ਮੰਨ ਕੇ ਚੱਲਿਓ। ਤੇ ਇਹ ਤੀਜੇ ਸੂਆ, ਵਧੀਆ ਤਕੜੀਆਂ ਨੇਗੀਆਂ। ਆ ਗਈ ਕੋਕਾ ਪੀਸ ਵੀਰੇ, ਇਹ ਪੰਦਰਾਂ ਸੋਲਾਂ ਲੀਟਰ ਦੁੱਧ, ਸੋਲਾਂ ਲੀਟਰ ਕਹਿ ਕੇ ਦਿੱਤੀ ਵਾਲੇ ਨੇ ਵੀ ਸੋਲਾਂ ਲੀਟਰ ਦੁੱਧ ਦੇਊਗੀ। ਪਰ ਵੀਰ ਉਹ ਲੈਣ ਆਵੇ ਜਿਹੜਾ ਚੰਗੀ ਤਰ੍ਹਾਂ ਸੰਭਾਲ ਕਰ ਸਕਦਾਗਾ, ਜੇ ਸ਼ੌਂਕ ਨਾਲ ਕੰਮ ਕਰਦਾ ਨਾ, ਦੁੱਧ ਵਧਾ ਸਕਦਾਗਾ। ਤੇ ਇਹ ਦੁੱਧ ਦੇ ਦੂਗੀ ਪੰਦਰਾਂ ਲੀਟਰ ਕਹਿ ਕੇ ਦੇਵਾਂਗੇ ਵੀਰੇ। ਅੱਜ ਹੁਣ ਬਾਰਾਂ ਤੋਂ ਪਲੱਸ ਹੁਣ ਦੁੱਧ ਤਿਆਰ ਆ। ਅੱਜ ਇਹਨੂੰ ਸੱਤਵਾਂ ਦਿਨ ਹੋਇਆ ਸੂਈ ਨੂੰ, ਠੀਕ ਆ। ਧਾਰ ਧੂਰ ਦੀ ਆਪਣੀ ਗਾਰੰਟੀ ਆ ਵੀਰੇ, ਜੇ ਧਾਰ ਕਰੜੀ ਹੋਈ, ਕੋਈ ਗੱਠ ਨਾਲ ਹੋਈ, ਆਪਣਾ ਆਪਾਂ ਜ਼ਿੰਮੇਵਾਰ ਬੈਠੇ ਆਂਗੇ ਹਨਾ। ਤੇ ਸੀਲ ਬਹੁਤ ਨੇਗੀਆਂ ਤੇ ਇਹਦੇ ਮਾਲ ਵੀ ਕੱਟੀ ਆ ਗਈ। ਤੇ ਜਿਹਦੇ ਲੋੜਾਂ ਨੂੰ ਕੰਟੈਕਟ ਕਰ ਸਕਦਾ, ਪਚਾਸੀ ਦੋ ਛਿਆਸੀ ਇਕਾਨਵੇਂ ਤਿੰਨ ਸੌ ਪੈਂਹਠ ਦਾ ਨੰਬਰ ਆ ਵੀਰੇ। ਬਾਲੀਆਂ ਪਿੰਡਾ, ਜ਼ਿਲ੍ਹਾ ਸੰਗਰੂਰ। ਸੰਗਰੂਰ ਤੋਂ ਜਿਹੜਾ ਨਾਭਾ ਰੋਡ ਜਾਂਦਾਗਾ, ਉਹ ਰਸਤੇ 'ਚ ਪਿੰਡ ਪੈਂਦਾ ਆਪਣਾ, ਠੀਕ ਹੈ। ਤੇ ਆਹ ਦੂਜੇ ਸੂਏ ਆ, ਇੱਕ ਤੀਜੇ ਸੂਏ, ਇੱਕ ਫਿਰ ਦੂਜੇ ਸੂਏ ਆ ਗਈ ਤੇ ਦੋ ਮਾਂਗਰ ਕੱਟੀਆਂ ਨੇਗੀਆਂ।